ਪਿਆਰੇ ਦੋਸਤੋ, ਇਹ ਨਾ ਜਾਨਵਰ ਵਿਚਾਰੇ, ਇੱਥੇ ਕੁੱਤੀ ਸੂਈ ਵੀ ਆ। ਪਰਸੋਂ ਨਾ ਕਿਸੇ ਨੇ ਮੋਟਰਸਾਈਕਲ ਮਾਰਿਆ ਇਹਦੇ ਵਿੱਚ ਵਿਚਾਰੇ ਦੇ, ਤੇ ਮਸਾਂ ਬਚਾਇਆ ਇਹਨੂੰ ਚੌਥੇ ਰਾਤ ਨੂੰ, ਹਨਾ। ਪਾਣੀ ਪਿਆ ਦੇ, ਪਿਆ ਦੇ, ਪਿਆ ਦੇ, ਹੌਲੀ ਹੌਲੀ ਹੌਲੀ। ਵੀ ਯਾਰ, ਇਹਨਾਂ ਵਿਚਾਰਿਆਂ ਤੇ ਨਾ ਥੋੜ੍ਹਾ ਥੋੜ੍ਹਾ, ਮੈਂ ਉਹੀ ਗੱਲ ਕਹਿੰਦਾ ਵੀ ਰਹਿਮ ਕਰਿਆ ਕਰੋ ਕਿ ਨਹੀਂ। ਪੀ ਲੈ, ਪੀ ਲੈ, ਪੀ ਲੈ, ਸ਼ਾਬਾਸ਼। ਪਿਆ ਤੀ, ਹੁਣ ਉਹ ਭਰ ਲਾ ਦਹੀਂ। ਬਸ, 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 ਬਸ। ਦੋਸਤੋ, ਇਹ ਬੇਜ਼ਬਾਨੇ ਵਿਚਾਰੇ ਜੇ ਸੜਕ ਤੇ ਬੈਠੇ ਆ ਤੇ ਤੁਸੀਂ ਹੌਲੀ ਹੌਲੀ ਪੀਈਂ, ਮੰਮੀ ਨੂੰ। ਚੱਲ। ਗਾਂਹ ਕਰਕੇ ਗਾਂਹ ਜੀ, ਪਿਆ ਦੇ, ਪਿਆ ਦੇ, ਪਿਆ ਦੇ, ਪਿਆ ਦੇ, ਪਿਆ ਦੇ। ਇਹ ਹੁਣ ਚੌਥੇ ਰਾਤ ਨੂੰ ਇਹਦੇ ਉੱਤੋਂ ਦੀ ਮੋਟਰਸਾਈਕਲ ਚੜ੍ਹਾ ਗਿਆ ਇੱਥੇ ਕਮਲੀ ਜਿਹਾ, ਤੇ ਮੁੜ ਕੇ ਤਾਂ ਭੱਜ ਗਿਆ। ਚਲੋ, ਇਹ ਨਹੀਂ ਹੈ ਸਾਡੀ ਕੋਈ, ਰੱਬ ਨੇ ਇਹਦੀ ਡਿਊਟੀ ਲਾਈ ਹੈ ਤੇ ਤਿੰਨ ਦੇ ਖਾਂਦਾ ਨਹੀਂ ਸੀ ਕੁਛ। ਕੱਲ੍ਹ ਜਦੋਂ ਡਾਕਟਰ ਨੂੰ ਦਿਖਾਇਆ ਤੇ ਉਹਨੇ ਫਿਰ ਸਾਨੂੰ ਦੱਸਿਆ ਵੀ ਇਹਨੂੰ ਸਿਰਿੰਜ ਨਾ ਦੇਣ ਦੀ ਕੋਸ਼ਿਸ਼ ਕਰੋ, ਕਿਉਂਕਿ ਨਾ ਇਹਦੀ ਜੀਭ ਤੇ ਸੱਟ ਵੱਜ ਗਈ, ਇਹਦੇ ਵਿਚਾਲ ਦੀ ਮੋਟਰਸਾਈਕਲ ਲੰਘ ਗਿਆ ਇਹਦੇ। ਬਹਿ ਜਾ, ਬਹਿ ਜਾ, ਬਹਿ ਜਾ। ਤੇ ਥੋੜ੍ਹਾ ਬਹੁਤਾ ਯਾਰ ਪਿੰਡ ਹੈ, ਇੱਥੋਂ ਦੀ ਵੇਖ ਕੇ ਲੰਘ ਲੰਘ ਪਿਆ ਕਰੋ। ਕੀ ਕਹਿੰਦੇ ਨੇ? ਲੱਗ ਗਿਆ ਪੀਣ। ਮੈਨੂੰ ਪਤਾ ਸੀ ਰਾਤ ਵੀ ਆਪਾਂ ਪਿਆਈ, ਪਰਸੋਂ ਵੀ ਪਿਆਈ ਹੈ ਨਾ। ਗਰਮੀ ਹੈਗੀ ਆ ਦੋਸਤੋ, ਨਾ ਤਾਂ ਇਹ ਤੋਂ ਵਿਚਾਰੇ ਤੋਂ ਪਾਣੀ ਪੀਤਾ ਗਿਆ, ਨਾ ਇਹ ਤੋਂ ਆਵਦੀ ਮਾਂ ਦਾ ਦੁੱਧ ਚੁੰਘਿਆ ਜਾਂਦਾ। ਤੇ ਚਲੋ ਰੱਬ ਨੇ ਕੋਈ ਥੋਤੋਂ ਪੁੰਨ ਦਾ ਕੰਮ ਕਰਾਉਣਾ ਹੁੰਦਾ ਤੇ ਉਹ ਆਪਾਂ ਰੱਬ ਕਰਾਈ ਜਾਂਦਾ ਆਪਣੇ ਤੋਂ। ਪਰ ਹਰ ਇੱਕ ਦਾ ਫਰਜ਼ ਬਣਦਾ ਥੋੜ੍ਹਾ ਜਿਹਾ ਦੇਖ ਲਿਆ ਕਰੋ ਯਾਰ ਸੜਕ ਤੇ ਕੋਈ ਰਾਤ ਨੂੰ, ਕਿਉਂਕਿ ਗਰਮੀ ਹੈ, ਇਹ ਵਿਚਾਰੇ ਹਵਾ ਹੁਵਾ ਲੰਘਦੀਆਂ ਚੀਜ਼ਾਂ ਦੀ ਲੱਗਦੀ ਹੈ ਤੇ ਸੜਕ ਤੇ ਪੈਂਦੇ। ਵੇਖ ਤਾਂ ਮੇਰੇ ਉੱਧਰ ਇਹਨਾਂ ਦਾ ਥਾਂ ਬਣਾਇਆ ਹੋਇਆ, ਪਰ ਇਹ ਹੁਣ ਉਡਾਰ ਹੋ ਗਿਆ ਥੋੜ੍ਹੇ ਜਿਹੇ, ਉੱਥੋਂ ਭੱਜੇ ਆਉਂਦੇ ਆਪ ਹੀ, ਬਹਿੰਦੇ ਨਹੀਂ ਟਿਕ ਕੇ। ਪਰ ਆਪਾਂ ਥੋੜ੍ਹਾ ਜਿਹਾ ਲੰਘਣ ਲੱਗੇ ਦੇਖ ਲਿਆ ਕਰੀਏ, ਇੰਨਾ ਕੁ ਇਹਨਾਂ ਬੱਚੇ ਆ, ਇਹ ਇਹਨਾਂ ਦਾ ਵੀ ਸਾਡੇ ਨਾਲ ਜਿੰਨਾ ਸਾਡਾ ਧਰਤੀ ਤੇ ਹੱਕ ਹੈ ਨਾ, ਉਹ ਤੋਂ ਉਨਾ ਹੀ ਇਹਨਾਂ ਦਾ ਹੱਕ ਹੈ। ਧਰਤੀ ਸਾਡੀ ਵੀ ਓਨੀ ਹੈ, ਧਰਤੀ ਇਹਨਾਂ ਦੀ ਵੀ ਓਨੀ ਹੈ। ਆਹ ਜਿਹੜਾ ਕਾਰਜ ਹੈ ਨਾ ਅਰਸ਼, ਇਹ ਦੁਨੀਆ ਦਾ ਸਭ ਤੋਂ, ਇਹ ਕੋਈ ਇਹ ਨਹੀਂ ਹੈ ਵੀ ਵੀਡੀਓ ਕੋਈ ਆਪਾਂ ਮਸ਼ਹੂਰੀ ਵਾਸਤੇ ਬਣਾ ਰਹੇ ਹਾਂ, ਇਹ ਲੋਕਾਂ ਨੂੰ ਦੱਸਣ ਵਾਸਤੇ ਆ ਵੀ ਜਿਹੜਾ ਇਹ ਕਾਰਜ ਹੈ, ਇਹ ਸਭ ਤੋਂ ਵੱਡਾ ਨੇਕ ਕਾਰਜ ਆ ਦੁਨੀਆ ਦਾ, ਜਿਹੜਾ ਆਹ ਕੰਮ। ਬੰਦਾ ਤਾਂ ਮੰਗ ਕੇ ਮੂੰਹੋਂ ਬੋਲ ਕੇ ਦੱਸ ਦੂ, ਇਹ ਬੇਜ਼ਬਾਨਿਆਂ ਨੇ ਵਿਚਾਰਿਆਂ ਨੇ ਕੀ ਦੱਸਣਾ। ਕੀ ਲੱਗਾ? ਕੀ ਲੱਗਾ? ਉਹਨੇ ਰਾਮ ਰਾਮ। ਕਿੰਨੇ ਮਿੰਟ ਹੋਏ? ਕਿੰਨੇ ਮਿੰਟ?
2 ਮਿੰਟ, 3 ਮਿੰਟ।
ਚੱਟ ਲੈ, ਚੱਟ ਲੈ, ਚੱਟ। ਇਹਦੇ ਵਿਚਾਰੇ ਦੇ ਪਰਸੋਂ ਫਿਰ ਆ ਜ਼ਖਮਾਂ ਦੇ ਟੀਕੇ ਟੂਕੇ ਲਵਾਏ, ਮੈਂ ਇੱਥੇ ਤਾਂ ਕੀੜੇ ਕੂੜੇ ਪੈ ਗਏ, ਫਿਰ ਵਿਚਾਰੇ ਦੇ ਬਹੁਤ ਔਖਾ ਹੋ ਜਾਣਾ। ਲੈ ਪੁੱਤ। ਨਾ, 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 ਬੱਲੇ, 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 ਬੱਲੇ। ਉਹ ਕੱਲ੍ਹ ਨੂੰ ਲੱਗ ਜੂਗਾ ਰੋਟੀ ਰੂਟੀ ਖਾਣ। ਨੇੜੇ ਕਰ ਦੇ। ਇਹਦਾ ਮੂੰਹ ਨੇੜੇ ਕਰ ਦੇ ਵਿਚਾਰੇ ਦਾ। ਚੱਲ, ਚੱਲ, ਚੱਲ। ਚੱਲ ਪੁੱਤ, ਇਹ ਸੋਨੂ ਹੈ ਨਿੱਕਾ ਸੋਨੂ। ਚੱਲ ਪੁੱਤ, ਚੱਲ, ਚੱਲ। ਚਲੋ, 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 ਚਲੋ। ਸ਼ਾਬਾਸ਼, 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 ਸ਼ਾਬਾਸ਼। ਮੇਰੀ ਬੇਟੀ ਬਣਾ ਰਹੀ ਹੈ ਵੀਡੀਓ ਤੇ ਮੁੰਡਾ ਮੇਰਾ ਪਿਆਰਿਆ ਮੇਰੇ ਨਾਲ ਨਹੀਂ। ਤੇ ਮੈਂ ਤੁਹਾਨੂੰ ਅੱਜ ਨਾ ਇੱਕ ਬੜੇ ਪੁੱਤ ਕੰਮ ਦੀ ਗੱਲ ਤੁਹਾਨੂੰ ਮੈਂ ਦੱਸਣ ਲੱਗਿਆ। ਘੋੜਾ ਅਤੇ ਕੁੱਤਾ, ਹਰਸ਼, ਕਿਉਂ ਵੀ ਕੁੱਤਾ ਅਤੇ ਘੋੜਾ, ਇਹ ਦੋ ਇਹੋ ਜਿਹੇ ਜੀਵ ਹੈ ਵੀ ਜਿਹੜਾ ਤੁਹਾਡਾ ਦੁੱਖ ਆਪਣੇ ਤੇ ਲੈਂਦੇ ਆ। ਤੁਸੀਂ ਤਜਰਬਾ ਕਰ ਲਿਓ ਇਹਨਾਂ ਦੀ, ਤੁਸੀਂ ਪਿਆਰ ਨਾਲ, ਜੇ ਥੋੜ੍ਹਾ ਜਿਹਾ ਹੋਰ ਪਵਾ ਲਿਆ, ਪਿਆਰ ਨਾਲ ਸੇਵਾ ਕਰਿਓਗੇ ਨਾ, ਇਹ ਆਪ ਬੰਦੇ ਦਾ ਦੁੱਖ ਆ ਜਿਹੜਾ ਇਨਸਾਨ ਦਾ ਦੁੱਖ ਹੈ, ਇਹ ਆਪਦੇ ਤੇ ਲੈਂਦੇ ਆ। ਇਹ ਘੋੜਾ ਤੇ ਕੁੱਤਾ। ਘੋੜਾ ਤਾਂ ਗੁਰੂ ਸਾਹਿਬ ਵੱਲੋਂ ਆਪਾਂ ਨੂੰ ਉਹਨਾਂ ਆਪਾਂ ਨਾ ਖੜੇ ਬਹਿ ਜਾ ਇੱਥੇ, ਆਹ ਚੱਟ ਲੈ, ਚੱਟ ਲੈ, ਚੱਟ ਲੈ, ਚੱਟ ਲੈ, ਚੱਟ ਲੈ। ਆਵੇ, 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 ਇਹਨੂੰ ਚੱਟ ਲੈ। ਚੱਲ ਕਰ ਦੇ ਬੰਦ।